ਤਾਂ ਪਿਛਲੇ ਸਮੇਂ ਦੇ ਵਿੱਚ ਤੁਸੀਂ ਇੱਕ ਮੁੱਖ ਮੰਤਰੀ ਪੰਜਾਬ ਦਾ ਬਿਆਨ ਜ਼ਰੂਰ ਸੁਣਿਆ ਹੋਣਾ ਹੈ ਕਿ ਜਿੰਨੀਆਂ ਹੁਣ ਪੰਚਾਇਤੀ ਚੋਣਾਂ ਹੋਣਗੀਆਂ, ਜਿੰਨੇ ਪਿੰਡਾਂ ਦੇ ਜਿਹੜੇ ਪਿੰਡ ਦੇ ਇਕੱਠੇ ਹੋ ਕੇ ਸਰਬਸੰਮਤੀ ਦੇ ਨਾਲ ਜਿਹੜੀ ਆਪਣੀ ਪੰਚਾਇਤ ਬਣਾਉਣਗੇ ਤਾਂ ਉਹਨਾਂ ਨੂੰ ਅਸੀਂ ਬੈਨੀਫਿਟ ਦੇਵਾਂਗੇ। ਘੱਟੋ ਘੱਟ 5 ਲੱਖ ਰੁਪਏ ਦੀ ਉਹਨਾਂ ਨੇ ਪਹਿਲਾਂ ਪਹਿਲ ਕਦਮੀ ਕੀਤੀ ਸੀਗੀ ਕਿ 5 ਲੱਖ ਰੁਪਏ ਉਹਨਾਂ ਨੂੰ। ਐਮਐਲਏ ਸਾਹਿਬ, ਇੱਕ ਪਾਸੇ ਅੱਜ ਨੋਮੀਨੇਸ਼ਨ ਦੀ ਤਰੀਕ ਸ਼ੁਰੂ ਹੋ ਗਈ ਹੈ, ਦੂਜੇ ਪਾਸੇ ਸਰਬਸੰਮਤੀਆਂ ਹੋ ਗਈਆਂ, ਕਿਵੇਂ ਕਹਿਣਾ ਚਾਹੁੰਦੇ?
ਮੁੱਖ ਮੰਤਰੀ ਸਾਹਿਬ ਦੀ ਸੋਚ ਹੈ ਕਿ ਪੰਜਾਬ ਦੇ ਪਿੰਡਾਂ ਨੂੰ ਭਾਈਚਾਰਕ ਸਾਂਝ ਜਿਵੇਂ ਸਾਡੀ ਪਹਿਲੀ ਸੀ ਉਵੇਂ ਅਸੀਂ ਕਾਇਮ ਕਰਨੀ ਹੈ, ਕਿਉਂਕਿ ਜੇ ਭਾਈਚਾਰਾ ਸਾਡਾ ਟੁੱਟਿਆ ਤਾਂ ਕਿਤੇ ਨਾ ਕਿਤੇ ਸਾਡੀ ਗੰਦੀ ਰਾਜਨੀਤੀ ਕਰਕੇ ਟੁੱਟਿਆ ਤੇ ਇਹਨੂੰ ਰਾਜਨੀਤੀ ਹੀ ਜੋੜ ਸਕਦੀ ਹੈ, ਕਿਉਂਕਿ ਜਿੰਨਾ ਚਿਰ ਸਾਡੇ ਪਿੰਡ 'ਚ ਏਕਤਾ ਥਵਾਕ ਨਹੀਂ, ਓਨਾ ਚਿਰ ਪਿੰਡ ਤਰੱਕੀ ਨਹੀਂ ਕਰ ਸਕਦੇ। ਸੋ ਇਸ ਵਾਸਤੇ ਮੁੱਖ ਮੰਤਰੀ ਸਾਹਿਬ ਨੇ ਜਿਵੇਂ ਕਿਹਾ ਕਿ ਸਰਪੰਚ ਵੀ ਪਿੰਡ ਦਾ ਬਣਾਉਣਾ, ਔਰ ਸਾਡੀ ਇਹ ਕੋਸ਼ਿਸ਼ ਹੈ ਕਿ ਜਿੱਦੇ ਤੱਕ ਨੋਮੀਨੇਸ਼ਨ ਫਾਰਮ ਭਰਨ ਦਾ ਸਮਾਂ ਆਉਣਾ ਉਦੋਂ ਤੱਕ ਅਸੀਂ 50 ਦੇ ਲਗਭਗ ਜਿਹੜੀਆਂ ਉਹ ਪੰਚਾਇਤਾਂ ਜਿਹੜੀਆਂ ਅਸੀਂ ਸਰਬਸੰਮਤੀ ਕਰਨ 'ਚ ਕਾਮਯਾਬ ਹੋਵਾਂਗੇ। ਭਰਾ ਨਾਲ ਭਰਾ, ਦੇਖੋ ਇਹ ਇਲੈਕਸ਼ਨ ਸਾਡੇ ਪੰਜਾਬ ਦਾ ਭਰਾ ਨਾਲ ਭਰਾ ਇਲੈਕਸ਼ਨ ਲੜਿਆ, ਪਿਓ ਨਾਲ ਪੁੱਤ ਇਲੈਕਸ਼ਨ ਲੜਿਆ, ਮਾਂ ਦੇ ਨਾਲ ਪੁੱਤ ਇਲੈਕਸ਼ਨ ਲੜਿਆ, ਭਰਾ ਜਿਹੜੀ ਹੈਗੀ ਆ ਦਰਾਣੀ ਜਠਾਣੀ ਇਲੈਕਸ਼ਨ ਲੜੀਆਂ। ਕੋਈ ਇਹੋ ਜਿਹਾ ਸਾਡੇ ਪੰਜਾਬ ਦੇ ਵਿੱਚ ਰਿਲੇਸ਼ਨ ਨਹੀਂ, ਇੱਥੋਂ ਤੱਕ ਕਿ ਸਕੀਆਂ ਭੈਣਾਂ।
ਤਿੰਨਾਂ ਪਿੰਡਾਂ ਦੇ ਵਿੱਚ ਤਾਂ ਹੋ ਗਈ ਸਰਬਸੰਮਤੀ, ਹੋਰ ਕਿੰਨੇ ਕੁ ਪਿੰਡਾਂ ਦੇ ਵਿੱਚੋਂ ਤੁਹਾਨੂੰ ਫੋਨ ਆ ਰਹੇ ਆ?
ਤਕਰੀਬਨ ਜਿੰਨੇ ਵੀ ਇੱਥੇ ਸਾਥੀ ਬੈਠੇ ਆ, ਇਹ ਸਾਰੇ ਇਸੇ ਕੰਮ ਨੂੰ ਲੱਗੇ ਹੋਏ ਆ ਵੀ ਅਸੀਂ ਸਰਬਸੰਮਤੀ ਕਰਨੀ ਔਰ ਪਿੰਡਾਂ ਦੇ ਵਿੱਚ ਕੰਮ ਚੱਲ ਰਿਹਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਪਿਛਲੇ ਸਮੇਂ ਦੇ ਵਿੱਚ ਤੁਸੀਂ ਇੱਕ ਮੁੱਖ ਮੰਤਰੀ ਪੰਜਾਬ ਦਾ ਬਿਆਨ ਜ਼ਰੂਰ ਸੁਣਿਆ ਹੋਣਾ ਹੈ ਕਿ ਜਿੰਨੀਆਂ ਹੁਣ ਪੰਚਾਇਤੀ ਚੋਣਾਂ ਹੋਣਗੀਆਂ, ਜਿੰਨੇ ਪਿੰਡਾਂ ਦੇ ਜਿਹੜੇ ਪਿੰਡ ਦੇ ਇਕੱਠੇ ਹੋ ਕੇ ਸਰਬਸੰਮਤੀ ਦੇ ਨਾਲ ਜਿਹੜੀ ਆਪਣੀ ਪੰਚਾਇਤ ਬਣਾਉਣਗੇ ਤਾਂ ਉਹਨਾਂ ਨੂੰ ਅਸੀਂ ਬੈਨੀਫਿਟ ਦੇਵਾਂਗੇ। ਘੱਟੋ ਘੱਟ 5 ਲੱਖ ਰੁਪਏ ਦੀ ਉਹਨਾਂ ਨੇ ਪਹਿਲਾਂ ਪਹਿਲ ਕਦਮੀ ਕੀਤੀ ਸੀਗੀ ਕਿ 5 ਲੱਖ ਰੁਪਏ ਉਹਨਾਂ ਨੂੰ ਅਸੀਂ ਸਹਾਇਤਾ ਦੇਵਾਂਗੇ, ਹੋਰ ਵੀ ਉਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਉਹਨਾਂ ਦੀ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਬੈਨੀਫਿਟ ਦੇਈਏ। ਤਾਂ ਇਸ ਜਿਹੜਾ ਮੁੱਖ ਮੰਤਰੀ ਪੰਜਾਬ ਦਾ ਐਲਾਨ ਸੀ, ਉਸ ਐਲਾਨ ਨੂੰ ਆਪਾਂ ਕਹਿ ਸਕਦੇ ਹਾਂ ਕਿ ਫਰੀਦਕੋਟ ਹਲਕੇ ਦੇ ਪਿੰਡਾਂ ਦੇ ਲੋਕਾਂ ਨੇ ਉਸ ਦੀ ਪਾਲਣਾ ਕਰਨੀ ਸ਼ੁਰੂ ਕਰ ਦਿੱਤੀ ਹੈ। ਤਾਂ ਪਹਿਲ ਕਦਮੀ ਫਰੀਦਕੋਟ ਦੇ ਪਿੰਡਾਂ ਨੇ ਕਰਨੀ ਸ਼ੁਰੂ ਕਰ ਦਿੱਤੀ ਹੈ। ਕਈ ਪਿੰਡਾਂ ਦੇ ਵਿੱਚ ਸਰਬਸੰਮਤੀ ਨਾਲ ਚੋਣਾਂ ਸ਼ੁਰੂ ਹੋ ਗਈਆਂ ਨੇ। ਸਾਡੇ ਨਾਲ ਗੁਰਦਿੱਤ ਸਿੰਘ ਐਮਐਲਏ ਨੇ ਫਰੀਦਕੋਟ, ਇਹਨਾਂ ਦੀ ਅਗਵਾਈ ਦੇ ਹੇਠ ਜਿਹੜੀ ਅੱਜ ਸਰਬਸੰਮਤੀ ਦੇ ਨਾਲ ਚੋਣਾਂ ਸ਼ੁਰੂ ਹੋ ਗਈਆਂ। ਐਮਐਲਏ ਸਾਹਿਬ, ਇੱਕ ਪਾਸੇ ਅੱਜ ਨੋਮੀਨੇਸ਼ਨ ਦੀ ਤਰੀਕ ਸ਼ੁਰੂ ਹੋ ਗਈ ਹੈ, ਦੂਜੇ ਪਾਸੇ ਸਰਬਸੰਮਤੀਆਂ ਹੋ ਗਈਆਂ, ਕਿਵੇਂ ਕਹਿਣਾ ਚਾਹੋਗੇ?
ਦੇਖੋ, ਇਹ ਬਹੁਤ ਵੱਡਾ ਉਪਰਾਲਾ ਹੈ ਔਰ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੈ। ਮੁੱਖ ਮੰਤਰੀ ਸਾਹਿਬ ਦੀ ਸੋਚ ਹੈ ਕਿ ਪੰਜਾਬ ਦੇ ਪਿੰਡਾਂ ਨੂੰ ਭਾਈਚਾਰਕ ਸਾਂਝ ਜਿਵੇਂ ਸਾਡੀ ਪਹਿਲੀ ਸੀ ਉਵੇਂ ਅਸੀਂ ਕਾਇਮ ਕਰਨੀ ਹੈ, ਕਿਉਂਕਿ ਜੇ ਭਾਈਚਾਰਾ ਸਾਡਾ ਟੁੱਟਿਆ ਤਾਂ ਕਿਤੇ ਨਾ ਕਿਤੇ ਸਾਡੀ ਗੰਦੀ ਰਾਜਨੀਤੀ ਕਰਕੇ ਟੁੱਟਿਆ ਤੇ ਇਹਨੂੰ ਰਾਜਨੀਤੀ ਹੀ ਜੋੜ ਸਕਦੀ ਹੈ। ਸਾਡੇ ਪਿਛਲੇ ਦਿਨਾਂ ਤੋਂ ਹਰ ਪਿੰਡ ਦੇ ਵਿੱਚ ਹੋਕਾ ਆ ਰਿਹਾ, ਸੁਬਾਹ ਸ਼ਾਮ ਵੀ ਆਓ ਵੀ ਇਕੱਠੇ ਹੋਈਏ।
ਸਰਬਸੰਮਤੀ ਕਰੀਏ ਪੰਜਾਬ ਦੇ ਭਲੇ ਵਾਸਤੇ ਔਰ ਪਿੰਡ ਦੇ ਭਲੇ ਵਾਸਤੇ, ਕਿਉਂਕਿ ਜਿੰਨਾ ਚਿਰ ਸਾਡੇ ਪਿੰਡ 'ਚ ਏਕਤਾ ਥਵਾਕ ਨਹੀਂ, ਓਨਾ ਚਿਰ ਪਿੰਡ ਤਰੱਕੀ ਨਹੀਂ ਕਰ ਸਕਦੇ। ਸੋ ਇਸ ਵਾਸਤੇ ਮੁੱਖ ਮੰਤਰੀ ਸਾਹਿਬ ਨੇ ਜਿਵੇਂ ਕਿਹਾ ਕਿ ਸਰਪੰਚ ਵੀ ਪਿੰਡ ਦਾ ਬਣਾਉਣਾ, ਇਹ ਨਹੀਂ ਕਿ ਆਮ ਆਦਮੀ ਪਾਰਟੀ ਦਾ, ਕਾਂਗਰਸ ਦਾ, ਅਕਾਲੀ ਦਲ ਦਾ, ਬੀਜੇਪੀ ਦਾ, ਉਹ ਚੀਜ਼ ਤੋਂ ਉੱਤੇ ਉੱਠ ਕੇ ਪਿੰਡ ਦੇ ਲੋਕ ਔਰ ਸਾਡੇ ਵਲੰਟੀਅਰ ਲੋਕਾਂ ਨੂੰ ਕਹਿੰਦੇ ਵੀ ਆਪਦੇ ਵਿੱਚੋਂ ਬੰਦਾ ਚੁਣ ਕੇ ਦਿਓ, ਆਪਦੇ ਵਿੱਚੋਂ ਜਿਹੜਾ ਬੰਦਾ ਪਿੰਡ ਨੂੰ ਚੰਗਾ ਲੱਗਦਾ। ਸੋ ਅਸੀਂ ਲਗਭਗ ਤਿੰਨ ਪੰਚਾਇਤਾਂ ਅਸੀਂ ਹੁਣ ਬਣਾ ਚੁੱਕੇ ਹਾਂ ਔਰ 30-35 ਪਿੰਡਾਂ ਦੇ ਵਿੱਚ ਗੱਲਬਾਤ ਚੱਲ ਰਹੀ ਹੈ ਔਰ ਸਾਡੀ ਇਹ ਕੋਸ਼ਿਸ਼ ਹੈ ਕਿ ਜਿੱਦੇ ਤੱਕ ਨੋਮੀਨੇਸ਼ਨ ਫਾਰਮ ਭਰਨ ਦਾ ਸਮਾਂ ਆਉਣਾ, ਉਦੋਂ ਤੱਕ ਅਸੀਂ 50 ਦੇ ਲਗਭਗ ਆ ਜਿਹੜੀਆਂ ਉਹ ਪੰਚਾਇਤਾਂ ਜਿਹੜੀਆਂ ਅਸੀਂ ਸਰਬਸੰਮਤੀ ਕਰਨ 'ਚ ਕਾਮਯਾਬ ਹੋਵਾਂਗੇ ਔਰ ਉਹਦੇ ਲਈ ਸਾਡਾ ਉਪਰਾਲਾ ਜਾਰੀ ਹੈ। ਔਰ ਸਾਡੀਆਂ ਜਿਹੜੀਆਂ ਲੋਕਲ ਜਿਹੜੀਆਂ ਟੋਟਲ ਹੈਗੀਆਂ ਉਹ 91 ਪੰਚਾਇਤਾਂ।
ਜਿਹੜੀ ਮੁੱਖ ਮੰਤਰੀ ਪੰਜਾਬ ਦੀ ਸੋਚ ਹੈ, ਉਹ ਫਰੀਦਕੋਟ ਤੋਂ ਸ਼ੁਰੂ ਹੋ ਗਈ ਹੈ, ਹੁਣ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਅਸੀਂ ਤਾਂ ਮੁੱਖ ਮੰਤਰੀ ਸਾਹਿਬ ਦੇ ਆਮ ਆਦਮੀ ਪਾਰਟੀ ਦੇ ਸਿਪਾਹੀ ਹਾਂ। ਜਿੱਥੇ ਸਾਡੀ ਡਿਊਟੀ ਲਾ ਦਿੰਦੇ ਆ, ਅਸੀਂ ਉਹਦੇ ਤੇ ਡਟ ਕੇ ਖੜ ਜਾਂਦੇ ਹਾਂ। ਉਹਨਾਂ ਨੇ ਸਾਨੂੰ ਆਵਾਜ਼ ਦਿੱਤੀ ਹੈ ਕਿ ਪੰਜਾਬ ਦੇ ਲੋਕਾਂ ਦੀ ਭਾਈਚਾਰਕ ਸਾਂਝ ਨੂੰ ਕਾਇਮ ਕਰਨਾ ਔਰ ਉਹਨੂੰ ਕਰਨ ਵਾਸਤੇ ਅਸੀਂ ਪਿੰਡ-ਪਿੰਡ ਦੇ ਵਿੱਚ ਸਾਡੇ ਸਾਰੇ ਵਲੰਟੀਅਰ ਆਪਣੇ ਆਪ ਨੂੰ ਸਮਰਪਿਤ ਕਰਕੇ, ਜਿਹੜੇ ਪਿਛਲੇ 10-10 ਸਾਲ ਤੋਂ, 12-12 ਸਾਲ ਤੋਂ ਪਾਰਟੀ ਲਈ ਕੰਮ ਕਰ ਰਹੇ ਆ, ਉਹ ਆਪਦੇ ਆਪ ਨੂੰ ਆਪ ਸਮਰਪਿਤ ਕਰਦੇ ਆ, ਯਾਰ ਵੀ ਜੇ ਸਾਨੂੰ ਨਹੀਂ ਬਣਾਉਣਾ ਤਾਂ ਪਿੰਡ ਚੋਂ ਚੰਗਾ ਬੰਦਾ ਬਣਾ ਦਿਓ। ਆਪ ਆਪਦੇ ਆਪ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਂਦੇ ਆ ਵੀ ਆਓ ਆਪਾਂ ਇਕੱਠੇ ਹੋਈਏ ਤੇ ਪਿੰਡ ਦਾ ਸਰਪੰਚ ਬਣਾਈਏ।
ਫਾਇਦਾ ਕੀ ਮਿਲੂਗਾ ਜਿਹੜੀਆਂ ਸਰਬਸੰਮਤੀ ਨਾਲ ਚੋਣਾਂ ਹੋਣ ਜਾ ਰਹੀਆਂ?
ਦੇਖੋ, ਬਹੁਤ ਵੱਡਾ ਫਾਇਦਾ ਜੇ ਭਰਾ ਨਾਲ ਭਰਾ, ਦੇਖੋ ਇਹ ਇਲੈਕਸ਼ਨ ਸਾਡੇ ਪੰਜਾਬ ਦਾ ਭਰਾ ਨਾਲ ਭਰਾ ਇਲੈਕਸ਼ਨ ਲੜਿਆ, ਪਿਓ ਨਾਲ ਪੁੱਤ ਇਲੈਕਸ਼ਨ ਲੜਿਆ, ਮਾਂ ਦੇ ਨਾਲ ਪੁੱਤ ਇਲੈਕਸ਼ਨ ਲੜਿਆ, ਭਰਾ ਜਿਹੜੀ ਹੈਗੀ ਆ ਦਰਾਣੀ ਜਠਾਣੀ ਇਲੈਕਸ਼ਨ ਲੜੀਆਂ। ਕੋਈ ਇਹੋ ਜਿਹਾ ਸਾਡੇ ਪੰਜਾਬ ਦੇ ਵਿੱਚ ਰਿਲੇਸ਼ਨ ਨਹੀਂ, ਇੱਥੋਂ ਤੱਕ ਕਿ ਸਕੀਆਂ ਭੈਣਾਂ ਤੇ ਸਕੇ ਜਿਹੜੇ ਭਰਾ ਹੈ ਉਹ ਆਪਸ ਦੇ ਵਿੱਚ ਇਲੈਕਸ਼ਨ ਲੜੇ। ਇਹਦੇ ਨਾਲ ਜਿਹੜਾ ਉਹ ਭਾਈਚਾਰਕ ਸਾਂਝ ਕਾਇਮ ਹੋਊਗੀ, ਬਰਬਾਦੀ ਹੋਊਗੀ ਜਿਹੜੀ ਪਿੰਡਾਂ ਦੇ ਵਿੱਚ ਹੁੰਦੀ ਸੀ। ਲੱਖਾਂ ਰੁਪਈਆ, 50-50 ਲੱਖ, 80-80 ਲੱਖ ਰੁਪਈਆ ਲੋਕੀ ਲਾਉਂਦੇ ਸੀ, ਉਹ ਬਚੂਗਾ। ਔਰ ਤੀਜਾ, ਪਿੰਡਾਂ ਨੂੰ ਜਿਹੜਾ ਹੈਗਾ ਉਹ ਸਰਕਾਰ ਵੱਲੋਂ ਜਿਹੜੀਆਂ ਸਹੂਲਤਾਂ ਦੇਣੀਆਂ ਸੀ, ਜਿਹੜਾ ਪਿੰਡ ਇਹਦੇ ਤੇ ਸਰਬਸੰਮਤੀ ਕਰੂਗਾ ਉਹਦੇ ਵਿੱਚ ਹਸਪਤਾਲ ਬਣਾ ਸਕਦੇ ਅਸੀਂ, ਚਾਹੇ ਸਕੂਲ ਬਣਾ ਸਕਦੇ ਹਾਂ, ਚਾਹੇ ਸਟੇਡੀਅਮ ਬਣਾ ਸਕਦੇ ਹਾਂ ਔਰ 5-5 ਲੱਖ ਰੁਪਈਆ ਸਰਕਾਰ ਵੱਲੋਂ ਨਗਦ ਵੀ ਇਨਾਮ ਜਿਹੜਾ ਉਹ ਪਿੰਡਾਂ ਨੂੰ ਦਿੱਤਾ ਜਾਣਾ। ਸੋ ਇਹਦੇ ਨਾਲ ਅਸੀਂ ਪਿੰਡਾਂ ਨੂੰ ਸਮਝਾਇਆ ਕਿ ਤੁਹਾਡਾ ਕਰੋੜਾਂ ਰੁਪਈਆਂ ਦਾ ਫਾਇਦਾ ਹੋਣਾ ਤੇ ਇਸ ਵਾਸਤੇ ਆਓ ਆਪਾਂ ਸਾਰੇ ਰਲ ਮਿਲ ਕੇ ਇਸ ਪਾਸੇ ਤੁਰੀਏ ਔਰ ਸਰਬਸੰਮਤੀ ਕਰੀਏ।
ਜਿਵੇਂ ਹੁਣ ਤਿੰਨਾਂ ਪਿੰਡਾਂ ਦੇ ਵਿੱਚ ਤਾਂ ਹੋ ਗਈ ਸਰਬਸੰਮਤੀ, ਹੋਰ ਕਿੰਨੇ ਕੁ ਪਿੰਡਾਂ ਦੇ ਵਿੱਚੋਂ ਤੁਹਾਨੂੰ ਫੋਨ ਆ ਰਹੇ ਆ ਫਿਰ?
ਤਕਰੀਬਨ ਜਿੰਨੇ ਵੀ ਇੱਥੇ ਸਾਥੀ ਬੈਠੇ ਆ, ਇਹ ਸਾਰੇ ਇਸੇ ਕੰਮ ਨੂੰ ਲੱਗੇ ਹੋਏ ਆ ਵੀ ਅਸੀਂ ਸਰਬਸੰਮਤੀ ਕਰਨੀ ਔਰ ਪਿੰਡਾਂ ਦੇ ਵਿੱਚ ਕੰਮ ਚੱਲ ਰਿਹਾ, ਹੋਕੇ ਦੇ ਰਿਹਾ ਜੀ ਪਿੰਡਾਂ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ। ਕੋਈ ਸ਼ਾਮ ਨੂੰ ਇਕੱਠੇ ਹੋਣਾ, ਕਿਸੇ ਨੇ ਕੱਲ ਸਵੇਰੇ ਹੋਣਾ, ਅੱਜ ਸਵੇਰੇ ਵੀ ਮੀਟਿੰਗਾਂ ਹੋਈਆਂ ਪਿੰਡਾਂ ਦੇ ਵਿੱਚ, ਕੱਲ ਸ਼ਾਮ ਵੀ ਹੋਈਆਂ ਸੀਗੀਆਂ। ਸੋ ਇਸ ਵਾਸਤੇ ਅਸੀਂ ਲੱਗੇ ਹਰ ਪਿੰਡ 'ਚ, ਜਿੱਥੇ ਸਾਨੂੰ ਇਸ ਗੱਲ ਦੀ ਉਮੀਦ ਵੀ ਨਹੀਂ ਵੀ ਸਰਬਸੰਮਤੀ ਹੋਊਗੀ, ਪਰ ਅਸੀਂ ਕਹਿੰਦੇ ਅਸੀਂ ਹੋਕਾ ਦੇਣਾ ਅਸੀਂ ਲੋਕਾਂ ਨੂੰ ਇਹ ਗੱਲ ਦੱਸਣੀ ਹੈ ਕਿ ਸਾਡੀ ਸਰਕਾਰ ਤੁਹਾਨੂੰ ਇਕੱਠੇ ਕਰਨਾ ਚਾਹੁੰਦੀ ਹੈ, ਭਰਾ ਨੂੰ ਭਰਾ ਨਾਲ ਜੋੜਨਾ ਚਾਹੁੰਦੀ ਹੈ। ਸੋ ਪਰ ਉਹਦਾ ਰਿਜ਼ਲਟ ਬਹੁਤ ਵਧੀਆ ਆ ਰਿਹਾ, ਪਿੰਡਾਂ 'ਚੋਂ ਸੁਨੇਹੇ ਆ ਰਹੇ ਜੀ ਤੁਸੀਂ ਹੋਰ ਉਪਰਾਲਾ ਕਰੋ ਤਕੜੇ ਹੋ ਕੇ। ਹਾਲੇ ਤਾਂ ਮੈਂ ਇੱਥੇ ਬੈਠ ਕੇ ਕਰ ਰਿਹਾ, ਫਿਰ ਪਿੰਡ ਪਿੰਡ ਜਾ ਕੇ ਵੀ ਲੋਕਾਂ ਨੂੰ ਸੰਬੋਧਨ ਕਰਾਂਗੇ, ਬੇਨਤੀ ਕਰਾਂਗੇ ਕਿ ਯਾਰ ਆਓ ਆਪਾਂ।
ਮੈਸੇਜ ਕੀ ਦੇਣਾ ਚਾਹੁੰਦੇ ਆ, ਕਿਉਂਕਿ ਹਜੇ ਜਿਨ੍ਹਾਂ ਪਿੰਡਾਂ ਨੇ ਹਜੇ ਤੁਹਾਡੇ ਨਾਲ ਕੋਈ ਰਾਬਤਾ ਨਹੀਂ ਕੀਤਾ, ਉਹਨਾਂ ਪਿੰਡਾਂ ਤੱਕ ਤੁਸੀਂ ਆਪਦਾ ਮੈਸੇਜ ਕੀ ਪਹੁੰਚਾਉਣਾ ਚਾਹੁੰਦੇ?
ਨਹੀਂ, ਰਾਬਤਾ ਸਾਡਾ ਸਾਰੀਆਂ ਪੰਚਾਇਤਾਂ ਨਾਲ ਹੈ। ਸਾਰੇ ਦੇ ਸਾਰੇ ਬੰਦੇ ਕੱਲ੍ਹ ਇੱਥੇ ਆਏ ਸੀ, ਉੱਥੇ ਉਹਨਾਂ ਨੂੰ ਉਚੇਚੇ ਤੌਰ ਤੇ ਕਿਹਾ ਵੀ ਆਪਣੇ ਆਪ ਨੂੰ ਭੁੱਲ ਜਾਓ ਵੀ ਮੈਂ ਸਰਪੰਚ ਬਣਨਾ, ਇਹ ਗੱਲ ਨੂੰ ਯਾਦ ਰੱਖੋ ਕਿ ਅਸੀਂ ਪੰਜਾਬ ਨੂੰ ਬਚਾਉਣਾ, ਅਸੀਂ ਆਪਦੇ ਪਿੰਡ ਨੂੰ ਬਚਾਉਣਾ ਤੇ ਸਾਂਝਾ ਬੰਦਾ ਤੇ ਸੱਚਾ ਤੇ ਸੁੱਚਾ ਬੰਦਾ ਸਰਪੰਚ ਬਣਾਉਣਾ। ਔਰ ਸਾਰਿਆਂ ਨੇ ਕੱਲ੍ਹ ਸ਼ਾਮ ਨੂੰ ਜਾ ਕੇ ਹੋਕੇ ਦਿੱਤੇ, ਕਿਸੇ ਕੱਲ੍ਹ ਇਕੱਠੇ ਹੋਏ, ਕਿਤੇ ਅੱਜ ਸਵੇਰੇ ਇਕੱਠੇ ਹੋਏ, ਕੋਈ ਦੁਪਹਿਰੇ ਇਕੱਠੇ ਹੋਏ, ਲੱਗੇ ਹੋਏ ਆ ਪਿੰਡਾਂ ਦੇ ਵਿੱਚ ਲੋਕ। ਔਰ ਮੈਂ ਜਿੰਨੀ ਉਮੀਦ ਕਰਦਾ, ਹੋ ਸਕਦਾ ਮੇਰੀ ਉਮੀਦ ਤੋਂ ਵੀ ਅੱਗੇ ਲੰਘ ਜਾਓ, ਕਿਉਂਕਿ 100% ਜਿਹੜੇ ਸਾਡੇ ਪਿੰਡ ਹੈ।
ਹਲਕੇ ਦੇ ਵਿੱਚ ਕਿੰਨੇ ਪਿੰਡ ਆ ਔਰ ਕਿੰਨੇ ਪਿੰਡਾਂ ਤੇ ਉਮੀਦ ਹੈਗੀ ਤੁਹਾਨੂੰ ਵੀ ਸਰਬਸੰਮਤੀ ਨਾਲ ਪੰਚਾਇਤੀ ਚੋਣ ਹੋ ਜਾਣੀ?
ਦੇਖੋ, 91 ਸਾਡੀਆਂ ਪੰਚਾਇਤਾਂ ਔਰ 91 ਦੇ 91 ਪਿੰਡਾਂ 'ਚ ਹੋ ਕੇ ਆਏ ਕੱਲ੍ਹ ਸ਼ਾਮ ਨੂੰ, ਅੱਜ ਸਵੇਰੇ ਵੀ, ਵੀ ਆਓ ਇਕੱਠੇ ਹੋਈਏ। ਤੇ ਬਹੁਤੀ ਵਾਰੀ ਆਉਂਦਾ ਵੀ ਅਸੀਂ ਕਈ ਪਿੰਡਾਂ 'ਚ ਸੋਚਦੇ ਵੀ ਨਹੀਂ ਸੀਗੇ ਵੀ ਇੱਥੇ ਹੋ ਜੂ। ਕੱਲ੍ਹ ਬੰਦੇ ਕੁਛ ਇਕੱਠੇ ਹੋਏ ਸੀ ਕਈ ਪਿੰਡਾਂ ਦੇ, ਉਹਨਾਂ ਦਾ ਆਪਸ ਵਿੱਚ ਵਿਵਾਦ ਸੀਗਾ ਤੇ ਉਹਨਾਂ ਨੇ ਅੱਜ ਆ ਕੇ ਆਪ ਹੀ ਬੰਦੇ ਅਸੀਂ ਆਹ ਬੰਦਾ ਚੁਣ ਲਿਆ ਜੀ, ਪੁਣ ਕੇ ਇੱਥੇ ਪਹਿਲ ਕਰਕੇ। ਉਹ ਦੂਜੇ ਹਲੇ ਪਿੰਡਾਂ 'ਚ ਸੁਨੇਹੇ ਆਈ ਜਾਂਦੇ ਵੀ ਸ਼ਾਮ ਨੂੰ ਆਉਂਦੇ ਆ ਜੀ।
80% ਕਰ ਸਕਦੇ ਹੋ ਤੁਸੀਂ ਕਾਮਯਾਬੀ?
ਦੇਖੋ, ਇਹ ਹੁੰਦਾ ਵੀ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ, ਜੇ ਇਹਨਾਂ ਤਿੰਨਾਂ ਨੂੰ ਵੇਖ ਕੇ ਉਹਦਾ ਸ਼ਾਮ ਤੱਕ ਕੱਲ੍ਹ ਤੱਕ 30 ਹੋ ਜਾਣ ਤੇ ਉਦੋਂ ਅਗਲੇ ਫਿਰ ਤਾਂ ਗਾਂਹ ਅੱਗੇ ਵਧਦਿਆਂ ਟਾਈਮ ਨਹੀਂ ਲੱਗਣਾ। ਸੋ ਮੈਨੂੰ ਲੱਗਦਾ ਵੀ ਅਸੀਂ 100% ਨੂੰ ਹੱਥ ਮਾਰਾਂਗੇ ਜੇ ਅਸੀਂ ਮੁੱਖ ਮੰਤਰੀ ਸਾਹਿਬ ਦੇ ਜਿਹੜਾ ਸੁਪਨਾ ਹੈ ਉਹਨੂੰ ਪੂਰਾ ਕਰਨ 'ਚ ਕਾਮਯਾਬ ਹੋਵਾਂਗੇ।
ਬਹੁਤ ਬਹੁਤ ਧੰਨਵਾਦ। ਤਾਂ ਸੁਣਿਆ ਤੁਸੀਂ, ਇਹ ਸਨ ਫਰੀਦਕੋਟ ਦੇ ਵਿਧਾਇਕ Gurdit Singh Sekhon. ਤਾਂ ਬਹੁਤ ਵੱਡੀ ਗੱਲ ਕਹੀ ਹੈ, 91 ਪਿੰਡ ਜਿਹੜੇ ਇਸ ਹਲਕੇ ਦੇ ਵਿੱਚ ਪੈਂਦੇ ਆ, ਤਾਂ ਸ਼ੁਰੂਆਤ ਅੱਜ ਹੋ ਚੁੱਕੀ ਹੈ, ਤਿੰਨ ਪਿੰਡਾਂ ਦੇ ਕਰੀਬ ਜਿਹੜੀਆਂ ਸਰਬਸੰਮਤੀ ਦੇ ਨਾਲ ਪੰਚਾਇਤਾਂ ਬਣ ਚੁੱਕੀਆਂ ਨੇ ਤੇ ਇਹਨਾਂ ਨੇ ਕਿਹਾ ਕਿ 100% ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ 91 ਦੇ 91 ਜਿਹੜੇ ਪਿੰਡਾਂ ਦੇ ਸਰਪੰਚ ਆ ਸਰਬਸੰਮਤੀ ਦੇ ਨਾਲ ਉਹ ਪਿੰਡਾਂ ਦੇ ਵਿੱਚ ਪੰਚਾਇਤਾਂ ਦੀ ਚੋਣ ਹੋਵੇ। ਤਾਂ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ Gurdit Singh Sekhon ਦਾ ਬਿਆਨ ਹੈ, ਇਸ ਬਿਆਨ ਦੀ ਲੋਕ ਕਿੰਨੇ ਕੁ ਪਹੁੰਚ ਕਰਦੇ ਨੇ, ਫਾਲੋ ਕਰਦੇ ਨੇ, ਇਹ ਦੇਖਣ ਵਾਲੀ ਗੱਲ ਹੋਏਗੀ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।